ਲਓ ਜੀ, ਇੱਧਰ ਹੁਣ ਪੱਠੇ ਪੈਣ ਲੱਗ ਪਏ ਨੇ ਤੇ ਟਾਈਮ ਹੋ ਗਿਆ 2:30 ਵੱਜ ਗਏ। ਜੀ ਸਾਰਿਆਂ ਨੂੰ, ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਸਵੇਰ ਦੇ ਕੰਮ ਧੰਦੇ ਹੋ ਗਏ ਨੇ, ਨਿਬੜ ਗਏ ਨੇ ਤੇ 11 ਵੱਜ ਗਏ ਨੇ ਤੇ ਆਪਾਂ ਪਾਏ ਆ ਬਾਥਰੂਮ ਦੇ ਵਿੱਚ ਮਸ਼ੀਨ 'ਚ ਕੱਪੜੇ ਤੇ ਹੁਣ ਆਪਾਂ ਉਹ ਕੱਢਾਂਗੇ ਕਿਉਂਕਿ ਕੱਲ੍ਹ ਆਪਾਂ ਧੋਤੇ ਨਹੀਂ ਹੈਗੇ, ਥੋੜ੍ਹੀ ਜਿਹੀ ਤਬੀਅਤ ਖਰਾਬ ਹੋਣ ਕਰਕੇ। ਹੁਣ ਕੱਪੜੇ ਕੱਢੀਏ। ਤੇ ਐਂਡ ਤੱਕ ਬਲੌਗ ਦੇ ਨਾਲ ਬਣੇ ਰਹੋ। ਲਓ ਜੀ, ਮਸ਼ੀਨ ਵੀ ਨਾ ਟੀ ਟੀ ਹਾਰਨ ਮਾਰਦੀ ਪਈ ਹੈ। ਹੁਣ ਆਪਾਂ ਕੱਪੜੇ ਕੱਢਦੇ ਹਾਂ। ਇੱਧਰ ਵੇਖੋ, ਮੂੰਗੜਿਆਂ ਨੂੰ ਫੁੱਲ ਪੈ ਗਏ ਜੇ। ਇੱਥੇ ਜਿਹੜੀਆਂ ਮੂਲੀਆਂ ਲੱਗੀਆਂ ਨਾ, ਉਹ ਐਰਕਾਂ ਘੱਟ ਹੀ ਖਾਧੀਆਂ ਨੇ ਸਿਆਲ ਦੇ ਵਿੱਚ ਤੇ ਇਹਨੂੰ ਫੁੱਲ ਪੈ ਗਏ ਆ, ਮੂੰਗੜੇ ਲੱਗ ਪੈਣੇ ਆ। ਤੇ ਧਨੀਆ ਵੀ ਮੇਰਾ ਬਹੁਤ ਵੱਡਾ ਹੋਇਆ, ਤੁਹਾਨੂੰ ਬੈਕ ਕੈਮਰੇ ਨਾਲ ਵਿਖਾਉਂਦੀ ਹਾਂ। ਤੇ ਵੇਖੋ, ਧਨੀਏ ਨੇ ਵੀ ਬਹੁਤ ਜ਼ਿਆਦਾ ਗਰੋਥ ਕੀਤੀ ਐ ਐਰਕਾਂ। ਇਹ ਸਾਰਾ ਧਨੀਆ ਤੇ ਪਾਲਕ। ਤੇ ਇੱਧਰ ਵੇਖੋ ਸਰ੍ਹੋਂ ਦੇ ਫੁੱਲ ਪੀਲੇ ਪੀਲੇ, ਬਹੁਤ ਵਧੀਆ ਲੱਗਦੇ। ਇਹ ਸਾਰੀ ਸਾਗ ਹੀ ਹੁੰਦਾ ਵਾ। ਤੇ ਇੱਧਰ ਮੇਥੀ ਨੂੰ ਵੀ ਫੁੱਲ ਪੈ ਗਏ ਆ ਸਰ੍ਹੋਂ ਵਾਂਗੂ ਪੀਲੇ ਪੀਲੇ, ਇਹਦਾ ਵੀ ਬੀਜ ਬਣਨ ਲੱਗ ਪਿਆ। ਤੇ 11 ਵਜੇ ਦੀ ਵੇਖੋ ਬੱਸ ਆ ਗਈ ਜੇ। ਉਹ ਵੇਖੋ ਬੱਸ ਆਉਂਦੀ ਪਈ ਪਿੰਡ। ਬਾਅਦ ਵਿੱਚ ਇਹ ਹੁਣ ਵਾਪਸ ਜਾਊਗੀ ਹਰਚੋਵਾਲ, ਉਸ ਤੋਂ ਬਾਅਦ ਫਿਰ 2 ਵਜੇ ਆਏਗੀ। 11 ਵਜੇ ਦੀ ਬੱਸ। ਇਹ ਵੇਖੋ ਰੈੱਡ ਬੱਸ। ਇਹ ਸਾਰਾ ਸਾਗ ਹੀ ਤੇ ਹੁਣ ਇਹ ਬਣ ਗਈ, ਸਰ੍ਹੋਂ ਵਾਲਾ ਬੀ ਪੈ ਗਿਆ, ਸਰ੍ਹੋਂ ਪੱਕ ਗਈ ਆ। ਇਹ ਵਾਲੇ ਪੀਲੇ ਫੁੱਲ ਆ ਤੇ ਮੂੰਗੜਿਆਂ ਨੂੰ ਚਿੱਟੇ ਫੁੱਲ ਪੈ ਗਏ ਆ। ਹੁਣ ਪੁੰਗੜਾਂਦ ਚੱਲਦੀ ਪਈ ਹੈ ਨਾ, ਇਸ ਕਰਕੇ। ਇੱਧਰ ਵੇਖੋ ਕੇਲੇ ਵੀ। ਤੇ ਇਹ ਵਾਲੇ ਪਪੂਲਰ ਲਿਆਂਦੇ ਸੀ, ਉਹ ਪਾਣੀ 'ਚ ਸੁੱਟੇ ਹੋਏ ਨਾ। ਤੇ ਨਿੰਬੂ ਵੀ ਪੀਲੇ ਹੋਏ ਨੇ ਤੇ ਲਾਏ ਨਹੀਂ ਅਜੇ ਆਪਾਂ ਅਚਾਰ ਬਣਾਉਣ ਵਾਸਤੇ। ਹੁਣ ਪਹਿਲਾਂ ਆਪਾਂ ਕੰਮ ਕਰੀਏ ਵੀ ਕੱਪੜੇ ਮਸ਼ੀਨ 'ਚੋਂ ਕੱਢੀਏ। ਕਿੰਨੀ ਵਧੀਆ ਹਰਿਆਲੀ ਹਰਿਆਲੀ ਲੱਗਦੀ। ਮੈਂ ਕਿਹਾ ਪਿੰਡਾਂ ਦੀ ਇਹ ਨੈਚੁਰਲ ਬਿਊਟੀ ਜਿਹੜੀ ਨਾ, ਇਹ ਬਹੁਤ ਵਧੀਆ। ਹੋਰ ਤਾਂ ਗੱਲਾਂ ਦੀਆਂ ਗੱਲਾਂ, ਹੁਣ ਕੱਢੀਏ ਕੱਪੜੇ। ਲਓ ਜੀ, ਇੱਧਰ ਚੈੱਕ ਕਰੋ ਫੁੱਲ, ਵੇਖੋ ਕਿੰਨਾ ਪਿਆਰਾ ਹੈ, ਪੂਰੀ ਸ਼ੇਪ 'ਚ ਗੋਲ।
ਤੇ ਇੱਧਰ ਵੀ ਲੱਗ ਗਏ ਨੇ ਫੁੱਲ। ਇਹ ਵੀ ਪੂਰਾ ਉਸੇ ਤਰ੍ਹਾਂ ਓਨਾ ਵੱਡਾ ਹੀ ਹੋਣਾ ਵਾ। ਇੱਧਰ ਅਜੇ ਲੱਗਣੇ ਆ। ਇਹ ਹੁਣ ਦੁਬਾਰਾ ਇਹ ਤੋਂ ਫਿਰ ਗਰਮੀਆਂ ਵਾਲੇ ਫੁੱਲ ਲਾਵਾਂਗੇ। ਤੇ ਇਹ ਵੇਖੋ ਕਿੰਨਾ ਪਿਆਰਾ ਵਾ। ਲਓ ਜੀ, ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਆ ਤੇ ਹੁਣ ਆਪਾਂ ਨਹਾ ਕੇ ਤੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਇੱਧਰ ਹੁਣ ਪੱਠੇ ਪੈਣ ਲੱਗ ਪਏ ਨੇ ਤੇ ਟਾਈਮ ਹੋ ਗਿਆ, 2:30 ਵੱਜ ਗਏ ਨੇ। ਤੇ ਅੱਜ ਕੰਮ ਤੋਂ ਛੁੱਟੀ ਕਰ ਦਿੱਤੀ ਇਹਨਾਂ ਨੇ, ਕਿਉਂਕਿ ਬੂਟੇ ਲਾਉਣੇ ਪੈਣੇ ਅੱਜ ਪਪੂਲਰਾਂ ਦੇ। ਤੇ ਹੁਣ ਇਹ ਬੂਟੇ ਲਾਉਣ ਜਾਣਗੇ ਤੇ ਆਪਾਂ ਜਾਵਾਂਗੇ ਲੰਗਰ ਖਾਣ।
ਲੰਗਰ ਇਕੱਠਾ ਕਰਨ।
<laughs> ਲੰਗਰ ਇਕੱਠਾ ਕਰਨ ਆਪਾਂ ਜਾਵਾਂਗੇ। ਆਪਾਂ ਲੰਗਰ ਖਾ ਆਉਣਾ ਵਾ ਤੇ ਨਾਲ ਹੀ ਆਪਾਂ ਲੈ ਆਉਣਾ ਵਾ। ਸਹੀ ਗੱਲ ਆ ਨਾ? ਪਕੌੜੇ, ਜਲੇਬੀਆਂ, ਲੰਗਰ। ਸੋਹਣਾ, ਬਹੁਤ ਸੋਹਣਾ ਕਲਰ, ਵਧੀਆ ਲੱਗਣ ਦਿਆ ਈ।
ਉਹਨੂੰ ਦੇ, ਮੈਨੂੰ ਲੋੜ ਮੇਰੇ ਕੋਲ ਆਪਣਾ।
ਆ ਵੇਖ ਲਓ, ਲੰਗਰ ਖਾ ਕੇ ਆ ਗਏ ਆ। ਉੱਥੋਂ ਵੀ ਖਾ ਆਈ ਆ ਡਿੱਗੀ ਚ ਦਾਲ, ਲਿਫਾਫੇ ਦੇ ਵਿੱਚ ਜਲੇਬੀਆਂ, ਤੇ ਅਜੇ ਵੀ ਇੱਥੇ ਖਾਈ ਜਾਣ ਡਈ ਆ। ਉੱਥੇ ਨਹੀਂ ਰੱਜ ਹੋਇਆ? ਹਾਂ, ਸੰਗ ਆਉਂਦੀ ਖਾਂਦਿਆਂ। ਸ਼ੁਕਰ ਆ ਤੈਨੂੰ ਵੀ ਸੰਗ ਆਉਣ ਲੱਗੀ ਆ। ਤੇ ਮੈਂ ਤਾਂ ਉੱਥੇ ਬਿਲਕੁਲ ਨਹੀਂ ਜਲੇਬੀਆਂ ਖਾਧੀਆਂ, ਮੈਂ ਆਪਣੀਆਂ ਲਿਫਾਫੇ ਚ ਪਾ ਲਿਆਂਦੀਆਂ। ਮੇਰਾ ਵੀ ਲਿਫਾਫਾ ਕੱਢ ਇੱਧਰ।
ਅਸੀਂ ਜਲੇਬੀ ਕਿਉਂ ਨਹੀਂ ਖਾਣੀ? ਸਾਨੂੰ ਸ਼ੂਗਰ ਹੋਈ ਹੈ?
ਸ਼ੂਗਰ ਤਾਂ ਨਹੀਂ ਹੋਈ, ਉੱਥੇ ਰੋਟੀ ਖਾ ਕੇ ਰੱਜ ਗਏ ਨਾ। ਕੱਢੋ ਮੇਰਾ ਵੀ ਲਿਫਾਫਾ।
ਕੱਢ ਲਾ।
ਕੱਢ, ਕੱਢ।
ਤੇਰੀ ਇੰਨੀ।
ਤੇ ਮੈਂ ਜਿਹੜੀਆਂ ਖਾਧੀਆਂ ਨੇ ਉਹ ਵੀ ਵਿੱਚ ਪਾਈ ਵੀ ਚੱਲ ਫਰਿੱਜ 'ਚ ਰੱਖ ਕੇ ਖਾਵਾਂਗੇ। ਸੱਸ ਲਈ ਲੈ ਕੇ ਆਈ ਆ ਤੇ ਤਾਂ ਖਾਈ ਜਾਣ ਡਈ ਵਿੱਚ। ਆਹ ਬਹਾਨਾ ਸੱਸ ਦਾ।
ਪੁੱਛ ਲਾ, ਮੈਂ ਦਿੰਨੀ ਨਹੀਂ ਮੰਮੀ ਨੂੰ?
ਦਿੰਨੀ ਆ ਤੇ ਅਸੀਂ ਨਹੀਂ ਉਹਨੂੰ ਲਿਆ ਕੇ ਦਿੰਦੇ ਹੈਂ। ਕਿਉਂ ਸੱਸ, ਮੈਂ ਨਹੀਂ ਲਿਆ ਕੇ ਦਿੰਦੀ?
ਲਿਆ ਮੰਮੀ ਭਾਂਡਾ ਦਾਲ ਦੂਲ ਪਾ।
ਲਓ ਜੀ, ਆਪਾਂ ਲੰਗਰ ਖਾ ਆਏ ਆ ਤੇ ਰਾਤ ਦਾ ਕਰ ਲਿਆ ਅਰੇਂਜਮੈਂਟ ਅਸੀਂ ਲੈਣ ਦਾ। ਹੁਣ ਅਸੀਂ ਫ੍ਰੀ। ਸਹੀ ਗੱਲ। ਮੈਂ ਵੀ ਆਪਣਾ ਲਿਆਵਾਂ ਭਾਂਡਾ ਦਾਲ ਪਾਉਣ ਲਈ।